ਜਿੱਥੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਲਾਲਚੀ ਲੋਕਾਂ ਵੱਲੋਂ ਮਿਲਾਵਟਖੋਰੀ ਜਾਂ ਨਕਲੀ ਚੀਜ਼ਾਂ ਤਿਆਰ ਕਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈ ਅਤੇ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਰੋਜ਼ ਕੋਈ ਨਾ ਕੋਈ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਇੱਦਾਂ ਦਾ ਹੀ ਇੱਕ ਮਾਮਲਾ ਜ਼ਿਲ੍ਹਾ ਪਟਿਆਲਾ ਦੇ ਹਲਕਾ ਰਾਜਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ CIA staff Rajpura ਅਤੇ ਹੈਲਥ ਡਿਪਾਰਟਮੈਂਟ ਪਟਿਆਲਾ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਸਾਂਝਾ ਆਪਰੇਸ਼ਨ ਕਰ ਛਾਪੇਮਾਰੀ ਕੀਤੀ ਗਈ। ਇੱਥੋਂ ਦੀ ਦਾਣਾ ਮੰਡੀ ਦੇ ਨਾਲ ਲੱਗਦੀ ਆਫੀਸਰ ਕਲੋਨੀ ਦੇ ਵਿੱਚ ਅਚਾਰ ਨਾਲ ਭਰੇ ਗਡਾਊਨ ਵਿੱਚ CIA staff Rajpura ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਛਾਪੇਮਾਰੀ ਕਰ ਅਚਾਰ ਦੇ ਸੈਂਪਲ ਲਿੱਤੇ ਗਏ। ਹੋਰ ਜਾਣਕਾਰੀ ਦਿੰਦੇ ਹੋਏ ਪਟਿਆਲਾ ਹੈਲਥ ਵਿਭਾਗ ਤੋਂ DHO madam Gurpreet Kaur ਅਤੇ ਡਾਕਟਰ SG Singh ਨੇ ਜਾਣਕਾਰੀ ਦਿੰਦੇ ਦੱਸਿਆ ਕਿ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਮਿਲਾਵਟ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਹਦੀ ਇੱਕ ਇਤਲਾਹ ਮਿਲੀ ਸੀ ਸਿਹਤ ਵਿਭਾਗ ਨੂੰ ਕਿ ਕੁਝ ਅਚਾਰ ਵਗੈਰਾ ਦਾ ਇੱਥੇ ਕੰਮਕਾਜ ਹੈਗਾ ਆ, ਜਿਹਦੇ ਵਿੱਚ ਕੋਈ ਇਹੋ ਜਿਹੀ ਬੇਤਰਤੀਬੀ ਜਾਂ ਕੁਝ ਐਸਾ ਪਤਾ ਲੱਗਿਆ ਸੀ ਕਿ ਉਹ ਅਚਾਰ ਠੀਕ ਨਹੀਂ ਹੈ ਹਿਊਮਨ ਕੰਜ਼ੰਪਸ਼ਨ ਦੇ ਵਾਸਤੇ, ਜੋ ਇਤਲਾਹ ਮਿਲੀ ਸੀ। ਸੋ ਉਹਦੇ ਅਕਾਰਡਿੰਗਲੀ ਜੋ ਐਕਟ ਸਾਡਾ ਫੂਡ ਐਕਟ ਕਹਿੰਦਾ, ਉਹਦੇ 'ਚ ਅਸੀਂ ਉਹ ਫੂਡ ਨੂੰ ਚੈੱਕ ਕਰਨਾ ਹੁੰਦਾ। ਅਲਟੀਮੇਟਲੀ ਜਿਹੜਾ ਨਾਨ ਕੰਜ਼ਿਊਮੇਬਲ ਨਜ਼ਰ ਆਉਂਦਾ ਆ, ਉਹ ਨਾਨ ਕੰਜ਼ਿਊਮੇਬਲ ਨੂੰ ਅਸੀਂ ਸੀਲ ਕਰਵਾਉਣਾ ਹੁੰਦਾ। ਸੋ ਉਹਦੇ ਵਾਸਤੇ ਸਾਡੇ ਕੋਲ ਜ਼ਿਲ੍ਹਾ ਸਿਹਤ ਅਫਸਰ, ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਗੁਰਪ੍ਰੀਤ ਨੇ, ਜਿਨ੍ਹਾਂ ਦੀ ਇਹ ਡਿਊਟੀ ਮਾਨਯੋਗ ਸਿਵਲ ਸਰਜਨ ਸਾਹਿਬ ਵੱਲੋਂ ਲਗਾਈ ਗਈ ਸੀ। ਮੈਂ ਡਾਕਟਰ SJ Singh ਹਾਂ, ਮੈਂ ਅਸਿਸਟੈਂਟ ਹੈਲਥ ਆਫੀਸਰ ਹਾਂ, ਕਿਉਂਕਿ ਪੰਜਾਬ ਸਰਕਾਰ ਜਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਜਾਂ ਸਿਵਲ ਸਰਜਨ ਸਾਹਿਬ ਮਾਨਯੋਗ ਸਾਡੇ ਡਾਕਟਰ ਜਤਿੰਦਰ ਕਾਂਸਲ, ਉਹਨਾਂ ਦੇ ਸਰਕਾਰੀ ਰੁਝੇਵਿਆਂ ਕਰਕੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਅੱਜ ਜਾ ਕੇ ਇਸ ਚੀਜ਼ ਨੂੰ ਇੱਕ ਵਾਰ ਚੈੱਕ ਕਰੋ।
ਕਿੰਨੀ ਕੁ ਕੁਆਂਟੀਟੀ 'ਚ ਸਰ ਇੱਥੇ ਜਿਹੜਾ ਕਿ ਪਾਇਆ ਗਿਆ ਸੀ?
ਤਾਂ ਕਿ ਪਤਾ ਲੱਗਿਆ। ਇਹਦੇ ਹਿਸਾਬ ਨਾਲ ਤਾਂ ਜਿਹੜਾ ਇਸ ਵੇਲੇ ਰਿਟੇਨ ਕੀਤਾ ਪਿਆ ਅਚਾਰ ਹੈ, ਜੇ ਉਹ ਸਾਰਾ ਹੀ ਅਚਾਰ ਹੈ ਤੇ ਉਹ ਬੋਰੀਆਂ ਭਰੀਆਂ ਪਈਆਂ, ਕਈ ਕੁਇੰਟਲ ਹੀ ਹੋਊਗਾ ਜੀ।
ਸਰ, ਕਿਵੇਂ ਕਾਰਵਾਈ ਕੀ ਬਣਦੀ ਹੈ ਇਹਨਾਂ ਤੇ?
ਕਾਰਵਾਈ ਫੂਡ ਐਕਟ ਸਾਡਾ ਇਹ ਕਹਿੰਦਾ ਜੀ ਕਿ ਜਿਹੜੀ ਵੀ ਚੀਜ਼ ਸਾਨੂੰ ਲੱਗਦੀ ਹੈ ਕਿ ਇਹ ਕੰਜ਼ਿਊਮੇਬਲ ਹੈ ਜਾਂ ਨਹੀਂ ਕੰਜ਼ਿਊਮੇਬਲ ਹੈ, ਜਾਂ ਅਸੀਂ ਜਿਸ ਚੀਜ਼ ਤੇ ਵੀ ਕਾਰਵਾਈ ਕਰਨੀ ਹੈ ਉਹਦੇ ਸੈਂਪਲ ਲੈਣੇ ਹੁੰਦੇ ਆ। ਉਹ ਐਕਟ ਦੇ ਮੁਤਾਬਕ, ਰੂਲਸ ਦੇ ਮੁਤਾਬਕ ਲੈਣੇ ਹੁੰਦੇ ਆ। ਉਹ ਐਕਟ ਦੀ ਉਹਦੇ ਹਿਸਾਬ ਨਾਲ ਉਸ ਫੂਡ ਦੀ ਰਿਪੋਰਟ ਆ ਜਾਂਦੀ ਹੈ ਕਿ whether it is consumable or not, ਔਰ ਅਲਟੀਮੇਟਲੀ ਉਸ ਤੋਂ ਬਾਅਦ ਉਹਦੇ ਤੇ ਫਿਰ ਕਾਰਵਾਈ ਬਣਦੀ ਆ। ਹਾਂ, ਇੱਕ ਚੀਜ਼ ਨਾਲ ਇਹ ਆ ਕਿ ਜਿਹੜੀ ਚੀਜ਼ ਸਾਨੂੰ ਇਹ ਲੱਗਦੀ ਆ ਕਿ ਇਹ ਨਾਨ ਕੰਜ਼ਿਊਮੇਬਲ ਹੈ, ਉਹਨੂੰ ਅਸੀਂ ਉਨੀ ਦੇਰ ਵਾਸਤੇ ਬੰਦ ਕਰਵਾ ਦਿੰਦੇ ਹਾਂ ਕਿ ਇਹਨੂੰ ਕੰਜ਼ਿਊਮ ਨਹੀਂ ਕਰਨਾ।
ਸਰ, ਅੱਜ ਇਹਨੂੰ ਸੀਲ ਕੀਤਾ ਜਾਏਗਾ ਫਿਰ?
ਬਿਲਕੁਲ ਕਰਿਆ ਜਾਊਗਾ ਜੀ, ਉਹ ਤਾਂ ਐਕਟ ਵੀ ਕਹਿ ਰਿਹਾ। ਸਾਡੇ ਕੋਲ ਜ਼ਿਲ੍ਹਾ ਸਿਹਤ ਅਫਸਰ ਮੈਡਮ ਹੈਗੇ ਨੇ, ਆਪਣੇ ਸੈਂਪਲਿੰਗ ਕਰਨ ਤੋਂ ਬਾਅਦ ਇਹਨੂੰ ਸੀਲ ਕਰਵਾ ਦੇਣਗੇ।
ਸਰ, ਇਹ ਨਸ਼ਟ ਕਰਨ ਦੀ ਕੀ ਅੱਗੇ ਰਹੇਗੀ ਕਰੇ?
ਨਸ਼ਟ ਕਰਨ ਦੇ ਉੱਪਰ ਇਹ ਹੈ ਜੀ ਵੀ ਜਿਹੜੀ ਜਿਹੜੀ ਚੀਜ਼ ਵਾਕਿਆ ਹੀ non consumable for the human being ਹੈ, ਉਹਨੂੰ ਨਸ਼ਟ ਕਰਵਾਉਣਾ ਹੁੰਦਾ ਆ, ਜਿਹੜੀ ਨਹੀਂ ਹੈ ਉਹਨੂੰ ਨਹੀਂ ਕਰਵਾਉਣਾ ਹੁੰਦਾ ਹੈ। ਸੋ ਇਹਦੇ ਚ ਬੈਨੀਫੀਸ਼ੀਅਰੀ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਸੋ ਇਸ ਕਰਕੇ ਰਿਪੋਰਟਸ ਆਉਣ ਤੋਂ ਬਾਅਦ ਪਤਾ ਲੱਗੂਗਾ ਇਸ ਚੀਜ਼ ਦੇ ਉੱਤੇ।
ਸਰ, ਜਿਸ ਤਰ੍ਹਾਂ ਕਿ ਤਿਉਹਾਰ ਸ਼ੁਰੂ ਹੋ ਚੱਲੇ ਨੇ, ਦੀਵਾਲੀ ਨੇੜੇ ਆ ਰਹੀ ਹੈ, ਲੋਕੀ ਦੁਕਾਨਦਾਰ ਜਿਹੜੇ ਹਲਵਾਈ ਵਾਲੇ ਮਹੀਨਾ ਮਹੀਨਾ ਪਹਿਲਾਂ ਮਠਿਆਈਆਂ ਤਿਆਰ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਲੈ ਕੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਜੀ ਜੀ। ਕਾਰਵਾਈ ਸਿਹਤ ਵਿਭਾਗ ਸਜਗ ਹੈ ਵੈਸੇ ਇਸ ਚੀਜ਼ ਦੇ ਵਿੱਚ। ਰੈਂਡਮ ਸੈਂਪਲਿੰਗ ਦਾ ਸਾਡੇ ਕੋਲ ਪ੍ਰੋਵੀਜ਼ਨ ਹੈਗਾ ਵੀ ਮਾਣਯੋਗ ਜ਼ਿਲ੍ਹਾ ਸਿਹਤ ਅਫਸਰ ਹੀ ਕਰਦੇ ਨੇ ਸਾਡੇ। ਸੋ ਉਹਦੇ 'ਚ ਇਹ ਹੁੰਦਾ ਕਿ ਰੈਂਡਮ ਸੈਂਪਲਿੰਗ ਦੇ ਜਿੱਥੇ ਵੀ ਕੋਈ ਮਨ ਕਰੇ ਨਾ ਦਾ ਦੇਖ ਕੇ ਕਿ ਹਾਂ ਜੀ ਇੱਥੇ ਮੈਂ ਚੈੱਕ ਕਰਨਾ, ਉਹ ਚੈੱਕ ਕਰ ਲੈਂਦੇ ਨੇ। ਪਰ ਕਈ ਚੀਜ਼ਾਂ ਹੁੰਦੀਆਂ on the basis of the complaints, ਉਹ ਸ਼ਿਕਾਇਤ ਦੇ ਆਧਾਰ ਤੇ ਜੇ ਕਿਤੇ ਇਹੋ ਜਿਹਾ ਪਤਾ ਲੱਗਦਾ ਕਿ ਉੱਥੇ ਕੋਈ ਗਲਤ ਚੀਜ਼ ਤੋਂ ਮਠਾਈ ਬਣਾਈ ਜਾ ਰਹੀ ਹੈ ਜਾਂ ਬਾਸੀ ਮਠਾਈ ਵੇਚੀ ਜਾ ਰਹੀ ਆ ਜਾਂ ਉਹ consumable for the human health ਨਹੀਂ ਹੈਗੀ ਹੈ, ਉਹਦੀ ਸੈਂਪਲਿੰਗ ਇਹ ਕਰਦੇ ਨੇ। ਸੋ ਸਿਹਤ ਵਿਭਾਗ ਕੋਲ ਇਹ ਤਾਂ ਹੈ ਇੱਕ ਪ੍ਰੋਵੀਜ਼ਨ।
ਸਰ, ਕਿੰਨੇ ਟਾਈਮਿੰਗ ਤੋਂ ਬਾਅਦ ਇਹਦੀ ਜਿਹੜਾ ਰਿਜ਼ਲਟ ਆ ਜਾਣਗੇ ਸੈਂਪਲ ਭਰਨ ਤੋਂ?
ਇਹਦੇ ਰਿਜ਼ਲਟ ਬਾਰੇ ਜ਼ਿਲ੍ਹਾ ਸਿਹਤ ਅਫਸਰ ਸਾਹਿਬ ਇੱਕ ਵਾਰ ਦੱਸਣਗੇ ਕਿ ਕਦ ਤੱਕ we should expect the result.
ਜੀ, ਠੀਕ ਹੈ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਸਪਲਾਈ
ਜੀ ਮੈਡਮ।
ਮੈਂ ਡਾਕਟਰ ਗੁਰਪ੍ਰੀਤ ਕੌਰ, ਡਿਸਟ੍ਰਿਕਟ ਹੈਲਥ ਸਿਹਤ ਹੈਲਥ ਆਫੀਸਰ।
ਹੈ?
ਅੱਜ ਅਸੀਂ ਆਪਣੇ ਮਾਨਯੋਗ ਸਿਵਲ ਸਰਜਨ ਸਰ ਤੇ ਸਾਡੇ ਰਿਸਪੈਕਟਡ HM sir ਦੀ ਅਗਵਾਈ ਹੇਠ ਤੇ ਸਾਡੇ ਕਮਿਸ਼ਨਰ ਸਾਹਿਬ ਦੀ ਅਗਵਾਈ ਹੇਠ ਜਿਹੜੀ ਹੈਗੀ ਆ, ਅਸੀਂ ਪੁਲਿਸ ਦੇ ਸਹਿਯੋਗ ਨਾਲ ਅੱਜ ਇਹ ਅਚਾਰ ਵਾਲਾ ਜਿਹੜਾ ਮੈਨੂਫੈਕਚਰਿੰਗ ਯੂਨਿਟ ਸੀਗਾ, ਉਹਨੂੰ ਚੈੱਕ ਕੀਤਾ ਆ ਤੇ ਇੱਥੇ ਕਾਫੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਸਾਨੂੰ ਅਚਾਰ ਮਿਲਿਆ ਆ ਤੇ ਅਸੀਂ ਉਹਦੇ ਅੱਜ ਫੂਡ ਐਕਟ ਦੇ ਤਹਿਤ ਆਪਣੇ ਸੈਂਪਲ ਲੈ ਰਹੇ ਹਾਂ ਤੇ ਸੈਂਪਲ ਉੱਪਰ ਟੈਸਟਿੰਗ ਲਈ ਭੇਜਾਂਗੇ। ਆਲਮੋਸਟ 14 ਡੇਜ਼ ਦੇ ਵਿੱਚ ਜਿਹੜੀ ਹੈਗੀ ਇਹਦੀ ਰਿਪੋਰਟ ਆ ਜਾਂਦੀ ਹੈ। ਉਦੋਂ ਤੱਕ ਅਸੀਂ ਇਹ ਸੈਂਪਲ ਜਿਹੜੇ ਹੈਗੇ ਆ, ਆਪਣੇ ਪੁਲਿਸ ਡਿਪਾਰਟਮੈਂਟ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਹਨੂੰ ਸੀਲ ਕਰਨ ਤਾਂ ਕਿ ਹਜੇ ਇਹ ਅੱਗੇ ਕੰਜ਼ਿਊਮਰ ਕੋਲ ਨਾ ਜਾ ਸਕਣ ਤੇ ਜਦੋਂ ਵੀ ਰਿਪੋਰਟ ਆਏਗੀ, ਉਹ ਰਿਪੋਰਟ ਦੇ ਮੁਤਾਬਿਕ ਅਸੀਂ ਜਿਹੜੀ ਹੈਗੀ ਇਹਨਾਂ ਨੂੰ ਨਸ਼ਟ ਕਰਨਾ ਹੈ ਜਾਂ ਇਹਦੀ ਜੋ ਸਜ਼ਾ ਬਣਦੀ ਆ, ਉਹਨੂੰ ਉਹ ਦਿੱਤੀ ਜਾਏਗੀ।
ਮੈਡਮ, ਇਹ ਅਚਾਰ ਦਾ ਮੈਟਰ ਸੀਗਾ ਕੁਛ, ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ ਦੀ ਨਕਲੀ ਪਨੀਰ ਅਤੇ ਅੱਗੇ ਕੋਈ ਵੀ ਦੁੱਧ ਦੇ ਪ੍ਰੋਡਕਟਸ ਨੇ, ਉਹਦੇ ਬਾਰੇ ਵੀ ਤੁਸੀਂ ਜਾਣਕਾਰੀ।
ਹੂੰ ਹੂੰ ਉਹਦੇ ਲਈ ਸਾਡੀ ਜਿਹੜੀ ਸਿਹਤ ਟੀਮ ਹੈ, ਸਰ ਵੱਲੋਂ ਇੰਸਟਰਕਸ਼ਨ ਸਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿੰਦੀਆਂ ਨੇ ਔਰ ਸਾਡੀ ਟੀਮ ਜਿਹੜੀ ਹੈਲਥ ਟੀਮ ਹੈ, ਉਹ ਚੈਕਿੰਗ ਕਰਦੀ ਰਹਿੰਦੀ ਹੈ। ਸਵੇਰ ਵੀ ਅਸੀਂ ਇੱਥੇ ਇੱਕ ਡੈਰੀ ਤੋਂ ਪਨੀਰ ਦਾ ਸੈਂਪਲ ਭਰਿਆ ਆ ਤੇ ਅਸੀਂ ਰੂਟੀਨ ਦੇ ਵਿੱਚ ਹੀ ਪਰਸੋਂ ਚੌਥੇ ਅਸੀਂ ਸਮਾਣੇ ਗਏ ਸੀ ਤੇ ਪਟਿਆਲੇ ਦੇ ਆਸ-ਪਾਸ ਏਰੀਏ ਵਿੱਚ ਵੀ ਅਸੀਂ ਦੁੱਧ ਔਰ ਪਨੀਰ, ਦਹੀਂ ਦੇ ਸੈਂਪਲ ਭਰ ਰਹੇ ਹਾਂ ਤੇ ਜਿੱਥੇ ਸਾਨੂੰ ਕੋਈ ਕੰਪਲੇਂਟ ਮਿਲਦੀ ਹੈ, ਉੱਥੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ।
ਮੈਡਮ, ਇੱਕ ਜੋ ਈਵਨਿੰਗ ਵਿੱਚ ਸਟਰੀਟ ਫੂਡ ਜੋ ਰੇਹੜੀਆਂ ਟਾਈਪ ਲੱਗਦੀਆਂ, ਫੜੀਆਂ ਟਾਈਪ ਲੱਗਦੀਆਂ, ਉਹਨਾਂ ਉੱਤੇ ਵੀ ਤੁਹਾਡੀ ਕੋਈ ਨਿਗਾਹ ਰਹਿੰਦੀ ਹੈ ਮੈਡਮ?
ਬਿਲਕੁਲ ਜੀ, ਬਿਲਕੁਲ। ਅਸੀਂ ਜਿਹੜਾ ਹੈਗਾ ਉਹਨਾਂ ਤੇ ਵੀ ਪੂਰੀ ਫੂਡ ਐਕਟ ਦੇ ਤਹਿਤ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਮੈਡਮ, ਜਿਸ ਤਰ੍ਹਾਂ ਕਿ ਹਮੇਸ਼ਾ ਤਿਉਹਾਰਾਂ ਦੇ ਦਿਨਾਂ ਦੇ ਨੇੜੇ ਜਾ ਕੇ ਹੀ ਜਿਹੜਾ ਸਿਹਤ ਵਿਭਾਗ ਹੈ ਜਿਹੜਾ ਜਾਗਦਾ ਹੈਗਾ, ਉਸ ਤੋਂ ਪਹਿਲਾਂ ਕਦੀ ਕਦੀ ਕਾਰਵਾਈ ਨਹੀਂ ਕੀਤੀ ਜਾਂਦੀ ਔਰ ਉਸ ਤੋਂ ਬਾਅਦ ਜੇਕਰ ਸੈਂਪਲ ਲਈ ਵੀ ਜਾਂਦੇ ਨੇ, ਉਹ ਬੜੀ ਛੇਤੀ ਪਾਸ ਵੀ ਹੋ ਜਾਂਦੇ ਨੇ। ਇਹ ਕਾਰਨ ਕੀ ਸਮਝਦੇ ਆ ਇੱਥੇ?
ਇਹ ਬਿਲਕੁਲ ਤੁਹਾਡਾ ਜੋ ਤੁਸੀਂ ਇਲਜ਼ਾਮ ਲਗਾਇਆ ਬੇਬੁਨਿਆਦ ਹੈ। ਸਾਡੀ ਸਿਹਤ ਟੀਮ ਜਿਹੜੀ ਹੈਗੀ ਆ, ਮੇਰੀ ਪੋਸਟਿੰਗ ਹੁਣੇ ਹੀ ਹੋਈ ਹੈ, ਮੈਂ ਨਿਊ ਪੋਸਟਡ ਆ ਮੇਰੀ ਇੱਥੇ। ਮੇਰੇ ਤੋਂ ਪਹਿਲੇ ਵੀ ਜੋ ਡਿਸਟ੍ਰਿਕਟ ਹੈਲਥ ਆਫੀਸਰ ਸੀ, ਸਾਡੇ ਸਿਵਲ ਸਰਜਨ ਸਾਹਿਬਾਨ, ਉਹਨਾਂ ਦੀ ਅਗਵਾਈ ਹੇਠ ਟਾਈਮ ਟੂ ਟਾਈਮ ਜਿਹੜੀ ਹੈਗੀ ਆ ਚੈਕਿੰਗ ਕਰਦੇ ਰਹਿੰਦੇ ਆ ਤੇ ਰੂਟੀਨ 'ਚ ਚੈਕਿੰਗ ਹੁੰਦੀ ਹੈ ਸਾਡੀ ਤੇ ਚੱਲਦੀ ਰਹੇਗੀ ਚੈਕਿੰਗ।
ਕਿੰਨੇ ਕੁ ਸੈਂਪਲ ਹੁਣ ਤੱਕ ਰਿਜੈਕਟ ਹੋਏ ਨੇ, ਕੋਈ ਦੱਸ ਸਕਦੇ ਹੋ?
ਇਹ ਸਾਡਾ ਜਿਹੜਾ ਹੈਗਾ ਰਿਕਾਰਡ ਦੇ ਵਿੱਚ ਦਰਜ ਹੈ, ਤੁਸੀਂ ਰਿਕਾਰਡ ਤੇ ਉੱਪਰੋਂ ਰਿਪੋਰਟ ਆਉਂਦੀ ਹੈ, ਸਾਡੇ ਰਿਕਾਰਡ ਦੇ ਵਿੱਚ ਦਰਜ ਹੈ।
ਕਦੇ ਵੀ ਇਹ ਨਹੀਂ ਦੱਸਿਆ ਗਿਆ ਮੈਮ, ਜਿੱਦਾਂ ਸੈਂਪਲਿੰਗ ਜ਼ਰੂਰ ਹੋ ਜਾਂਦੀ ਹੈ, ਕਦੇ ਮੀਡੀਆ ਸਾਹਮਣੇ ਇਹ ਨਹੀਂ ਦੱਸਿਆ ਗਿਆ ਜਿੱਥੋਂ ਇਹ ਸੈਂਪਲ ਲੈ ਕੇ ਪਾਸ ਹੋ ਗਏ ਜਾਂ ਇਹ ਨਹੀਂ ਪਾਸ ਹੋਏ।
ਹੂੰ ਹੂੰ
ਹਮੇਸ਼ਾ ਉਹਦੇ ਬਾਰੇ ਇਹੀ ਪੋਜ਼ਿਟਿਵ ਹੀ ਆਉਂਦਾ ਹੁੰਦਾ ਵੀ ਪਾਸ ਹੋ ਚੁੱਕੇ ਨੇ।
ਹੂੰ ਹੂੰ ਨਹੀਂ, ਬਿਲਕੁਲ ਵੀ ਨਹੀਂ। ਤੁਸੀਂ ਸਾਡੇ ਜਿਹੜਾ ਹੈਗਾ ਸਾਡੇ ਕੋਰਟ ਦੇ ਵਿੱਚ ਜਿੰਨੇ ਫੂਡ ਦੇ ਕੇਸ ਲੱਗੇ ਹੋਏ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਕਿੰਨੇ ਸਾਡੇ ਕੇਸ ਲੱਗੇ ਹੋਏ ਆ ਜਿਹੜੇ ਫੇਲ ਆਉਂਦੇ ਆ।
ਸੋ ਕਾਰਵਾਈ ਕੀ ਬਣਦੀ ਜੇਕਰ ਇਹਨਾਂ ਦਾ ਸੈਂਪਲ ਪਾਸ ਨਹੀਂ ਹੁੰਦਾ?
ਦੇਖੋ, ਸਾਡੇ ਜਿਹੜੇ ਹੈਗੇ ਉਸ ਤੋਂ ਬਾਅਦ ਫੂਡ ਐਕਟ ਦੇ ਤਹਿਤ ਜੋ ਵੀ ਸਾਡੇ ਕੇਸ ਲਾਂਚ ਕਰਨੇ ਹੁੰਦੇ, ਅਸੀਂ ਸਾਡੀ ਟੀਮ ਕੇਸ ਲਾਂਚ ਕਰਦੀ ਆ ਤੇ ਉਹ ਕੇਸ ਚੱਲਦੇ ਨੇ। ਬਹੁਤ ਸਾਰੇ ਕੇਸ ਕਚਹਿਰੀ ਵਿੱਚ ਚੱਲ ਰਹੇ ਨੇ ਸਾਡੇ।
ਤਾਂ ਸੈਂਪਲ ਆਉਣ ਤੋਂ ਬਾਅਦ ਇਹਨੂੰ ਨਸ਼ਟ ਕੀਤਾ ਜਾਏਗਾ, ਕੀਤਾ ਜਾਏਗਾ?
ਕੁਝ ਸੈਂਪਲ ਆਉਣ ਤੋਂ ਬਾਅਦ ਜਿਹੜਾ ਹੈਗਾ ਰਿਪੋਰਟ ਦੇਖ ਕੇ ਉਸ ਤੋਂ ਬਾਅਦ ਫੂਡ ਐਕਟ ਦੇ ਤਹਿਤ ਜੋ ਵੀ ਕਾਰਵਾਈ ਕੀਤੀ ਜਾਏਗੀ, ਉਹ ਤੁਹਾਨੂੰ ਦੱਸ ਦਿੱਤੀ ਜਾਏਗੀ। Thank you so much.
ma'am, ਜਿਸ ਤਰ੍ਹਾਂ ਤੁਹਾਨੂੰ ਪੁੱਛਿਆ ਗਿਆ ਸੀ, ਸਟਰੀਟ ਫੂਡ ਦੇ ਬਾਰੇ ਪੁੱਛਿਆ ਗਿਆ ਸੀਗਾ, ਕਾਫੀ ਲੋਕ ਪਰੇਸ਼ਾਨ ਨੇ, ਸ਼ਹਿਰ ਵਾਸੀ ਕਦ ਤੋਂ ਮੰਗ ਕਰ ਰਹੇ ਨੇ ਵੀ ਸ਼ਾਮ ਦੇ ਖਿਲਾਫ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ।
Thank you, thank you ਜੀ। ਮੈਂ ਤੁਹਾਨੂੰ ਜਿਵੇਂ ਦੱਸ ਚੁੱਕੀ ਹਾਂ ਕਿ ਮੈਂ ਹੁਣੇ ਹੀ ਨਵੀਂ ਪੋਸਟਿੰਗ ਹੋਈ ਹੈ। ਸਰ ਸਿਵਲ ਸਰਜਨ ਸਾਹਿਬਾਨ ਦੇ ਸਾਨੂੰ ਆਰਡਰ ਆ ਚੁੱਕੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼, ਅਸੀਂ ਬਹੁਤ ਜਲਦੀ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਠੀਕ ਹੈ।
Thank you so.